ਪ੍ਰਧਾਨ ਜੀ, ਬੀਤੇ ਦਿਨੀ ਨਗਰ ਕੌਂਸਲ ਵੱਲੋਂ ਉਲੀਕੇ ਗਏ ਪ੍ਰੋਗਰਾਮ ਦੇ ਵਿੱਚ ਇੱਕ ਗਜ਼ਟਿਡ ਅਧਿਕਾਰੀ ਨਗਰ ਕੌਂਸਲ ਦੇ ਸੈਨੇਟਰੀ ਸੁਪਰਡੈਂਟ ਵਿਸ਼ਨੂੰ ਦੱਤ ਸ਼ਰਮਾ ਜੀ ਤੇ ਹਮਲਾ ਹੋਇਆ ਸੀਗਾ ਜੀ। ਉਸ ਮਾਮਲੇ ਦੇ ਵਿੱਚ ਅੱਜ ਲਗਾਤਾਰ ਚੌਥੇ ਦਿਨ ਪਤਾ ਲੱਗਿਆ ਕਿ ਸਮਝੌਤਾ ਹੋ ਗਿਆ। ਕਿਹੜੇ ਤੱਥਾਂ ਦੇ ਆਧਾਰ ਤੇ ਸਮਝੌਤਾ ਹੋਇਆ?
ਦੇਖੋ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਪ੍ਰੋਗਰਾਮ ਨੇ, ਉਹ ਪੰਜਾਬ ਸਰਕਾਰ ਚਲਾ ਰਹੀ ਹੈ। ਸਾਡੇ ਹਲਕਾ ਪੈਲ ਦੇ ਵਿੱਚ ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ, ਐਮਐਲਏ ਹਲਕਾ ਪੈਲ, ਉਹਨਾਂ ਦੀ ਅਗਵਾਈ ਹੇਠ ਇਹ ਜਿਹੜੇ ਪ੍ਰੋਗਰਾਮ ਨੇ ਪੂਰੇ ਹਲਕੇ ਅੰਦਰ ਹੋ ਰਹੇ ਸੀ। ਲਗਭਗ ਸਾਰੇ ਪਿੰਡਾਂ ਦੇ ਵਿੱਚ ਇਹ ਪ੍ਰੋਗਰਾਮ ਹੋ ਗਏ ਔਰ ਦੋਰਾਹਾ ਸ਼ਹਿਰ ਦੇ ਵਿੱਚ ਸ਼ੁੱਕਰਵਾਰ ਨੂੰ ਇਹ ਪ੍ਰੋਗਰਾਮ ਜਿਹੜੇ ਰੱਖੇ ਗਏ ਸੀ ਕੁਝ ਵਾਰਡਾਂ ਦੇ, ਕਿਉਂਕਿ ਸ਼ਹਿਰਾਂ ਔਰ ਪਿੰਡਾਂ ਦੇ ਪ੍ਰੋਗਰਾਮ 'ਚ ਫਰਕ ਇਹ ਸੀ, ਜਿੱਥੇ ਮਿਸਅੰਡਰਸਟੈਂਡਿੰਗ ਹੋਈ ਆ। ਪਿੰਡਾਂ ਦੀ ਅਗਵਾਈ ਜਿਹੜਾ ਕੋਆਰਡੀਨੇਟਰ ਸੀ ਐਮਐਲਏ ਸਾਹਿਬ ਨਾਲ ਮਿਲ ਕੇ ਹਰਪ੍ਰੀਤ ਜੀ, ਉਹ ਕਰ ਰਹੇ ਸੀ। ਜਿੱਥੋਂ ਸ਼ਹਿਰ ਦਾ ਤਾਲੁਕਾ ਸੀ, ਸ਼ਹਿਰ 'ਚ ਲਿਖਤੀ ਰੂਪ ਦੇ ਵਿੱਚ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਮਿਊਨਿਸਪਲ ਕੌਂਸਲ ਨੂੰ ਇਹ ਅਧਿਕਾਰ ਦਿੱਤੇ ਗਏ ਸੀ ਕਿ ਇਹ ਸਾਰੇ ਜਿਹੜੇ ਸਮਾਗਮ ਨੇ ਯੁੱਧ ਨਸ਼ਿਆਂ ਵਿਰੁੱਧ ਸ਼ਹਿਰ ਦੇ ਵਿੱਚ ਮਿਊਨਿਸਪਲ ਕੌਂਸਲ ਦੋਰਾਹਾ ਨੇ ਹੀ ਕਰਨੇ ਨੇ। ਪਰ ਜਿਹੜੇ ਹਰਪ੍ਰੀਤ ਜੀ ਸੀ, ਕੋਆਰਡੀਨੇਟਰ ਸੀ, ਉਹਨਾਂ ਦੇ ਦਿਮਾਗ 'ਚ ਇਹ ਸੀ ਅਸੀਂ ਪਿੰਡਾਂ 'ਚ ਕਰਦੇ ਹਾਂ, ਇੱਥੇ ਵੀ ਸਾਡਾ ਹੱਕ ਬਣਦਾ। ਪਰ ਜੋ ਲਿਖਤੀ ਰੂਪ ਦੇ ਵਿੱਚ ਸਾਰਾ ਕੁਝ ਮਿਊਨਿਸਪਲ ਕੌਂਸਲ ਨੂੰ ਡੀਸੀ ਸਾਹਿਬ ਵੱਲੋਂ ਲਿਖ ਕੇ ਆਇਆ ਸੀ, ਸਾਡੀ ਮਿਊਨਿਸਪਲ ਕੌਂਸਲ ਉਸ ਮੁਤਾਬਕ ਹੀ ਜਿਹੜੇ ਇਹ ਪ੍ਰੋਗਰਾਮ ਉਹ ਕਰ ਰਹੀ ਸੀ। ਉਸ ਦੇ ਵਿੱਚ ਤਕਰਾਰ ਹੋਈ ਸ਼ੁੱਕਰਵਾਰ ਨੂੰ, ਤੇ ਜਦ ਕਿ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ, ਕੋਈ ਐਸੀ ਗੱਲ ਨਹੀਂ ਸੀ। ਬਸ ਇਹ ਕਹਿ ਲਓ ਵੀ ਕਈ ਵਾਰੀ ਜਿਵੇਂ ਕਹਿੰਦਾ ਕੋਈ ਗੱਲ ਕਿਸੇ ਦੇ ਗਲੇ ਪੈਣੀ ਆ, ਤੇ ਨਾ ਤਾਂ ਉਹਨਾਂ ਵੱਲੋਂ ਹੀ ਕਦੇ ਕੋਈ ਵਧੀਕੀ ਹੋਈ ਆ, ਨਾ ਸਾਡੇ ਜਿਹੜੇ ਅਫਸਰ ਨੇ ਇਹ ਗਜ਼ਟਡ ਅਫਸਰ ਦੇ ਬਰਾਬਰ ਇਹਨਾਂ ਦਾ ਰੈਂਕ ਹੋਣ ਵਾਲਾ, ਕਿਉਂਕਿ ਇਹ ਸੁਪਰਡੈਂਟ ਨੇ, ਕਿਸੇ ਵੀ ਟਾਈਮ ਈਓ ਬਣ ਸਕਦੇ ਨੇ। ਵਿਸ਼ਨੂੰ ਦੱਤ ਸ਼ਰਮਾ ਜੀ, ਜੋ ਕਿ ਸਾਡੇ 20-25 ਸਾਲਾਂ ਤੋਂ ਦੋਰਾਹਾ ਸ਼ਹਿਰ ਦੇ ਵਸਨੀਕ ਨੇ, ਵਧੀਆ ਇਹਨਾਂ ਦਾ ਅਸਰ ਰਸੂਖ ਆ ਤੇ ਸਾਡਾ ਭਰਾਵਾਂ ਵਾਲਾ ਇਹਨਾਂ ਦੇ ਨਾਲ ਰਿਸ਼ਤਾ ਹੈ। ਤੇ ਜਿਸ ਦਿਨ ਇਹ ਗੱਲ ਹੋਈ, ਬੜਾ ਮਨ ਨੂੰ ਠੇਸ ਪੁੱਜੀ, ਕਿਉਂਕਿ ਉਧਰ ਸ਼ੁੱਕਰਵਾਰ ਸੀ, ਸ਼ੁੱਕਰਵਾਰ ਤੋਂ ਬਾਅਦ ਸਾਡੀਆਂ ਦੋ ਛੁੱਟੀਆਂ ਆ ਗਈਆਂ, ਸ਼ਨੀਵਾਰ, ਐਤਵਾਰ, ਅੱਜ ਸੋਮਵਾਰ ਆ। ਅੱਜ ਸਵੇਰ ਤੋਂ ਹੀ ਇਸ ਗੱਲ ਦੇ ਨਾਲ ਲੱਗੇ ਹੋਏ ਸੀ ਅਸੀਂ ਵੀ, ਤਾਂ ਕਿ ਉਹਨਾਂ ਧਿਰਾਂ ਨੂੰ ਬੁਲਾ ਕੇ ਜਿਹੜਾ ਵੀ ਵਿਅਕਤੀ ਨੇ ਕੋਈ ਵੀ ਇਸ ਤਰ੍ਹਾਂ ਦੀ ਜ਼ਿਆਦਤੀ ਕੀਤੀ ਆ, ਉਹ ਅਹਿਸਾਸ ਕਰੇ ਤੇ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਗੱਲ ਨਾ ਹੋਵੇ। ਜੋ ਐਮਐਲਏ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਸੀ, ਇੰਨ ਬਿੰਨ ਉਹਦੀ ਪਾਲਣਾ ਹੋਈ ਆ। ਜੇ ਉਹਨਾਂ ਨੇ ਕਿਤੇ ਗੁਸਤਾਖੀ ਕੀਤੀ ਆ ਤਾਂ ਉਹਦਾ ਉਹਨਾਂ ਨੇ ਅਹਿਸਾਸ ਕੀਤਾ ਔਰ ਵਿਸ਼ਨੂੰ ਜੀ ਨੇ ਖੁੱਲੇ ਦਿਲ ਨਾਲ ਉਹਨਾਂ ਦਾ ਜਿਹੜਾ ਇਹ ਕਿਹਾ ਉਹਨੂੰ ਮੰਨਿਆ ਤੇ ਔਰ ਉਸ ਤੇ ਫੁੱਲ ਚੜਾਏ ਤੇ ਅੱਗੇ ਤੋਂ ਭਰਾਵਾਂ ਵਾਂਗ, ਇੱਕ ਪਰਿਵਾਰ ਵਾਂਗ ਜਿਵੇਂ ਅਸੀਂ ਪਹਿਲਾਂ ਰਹਿੰਦੇ ਆ, ਉਸੇ ਤਰ੍ਹਾਂ ਸਾਰੇ ਚੱਲਾਂਗੇ।
ਡਾਕਟਰ ਸਾਹਿਬ, ਬੀਤੇ ਕੁਝ ਦਿਨਾਂ ਦਾ ਤੁਹਾਡਾ ਇੱਕ ਮਾਮਲਾ ਬੜਾ ਗਰਮਾਇਆ ਹੋਇਆ ਸੀ, ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਜੋ ਤੁਹਾਡੇ ਤੇ ਹਮਲਾ ਹੋਇਆ ਸੀ। ਹੁਣ ਅੱਜ ਉਹ ਮਾਮਲਾ ਨਿਬੜ ਗਿਆ ਜੀ?
ਜੀ ਬਿਲਕੁਲ ਜੀ। ਜਿਹੜੀ ਅੱਜ ਇਹ ਸਾਰੇ ਅਸੀਂ ਇਕੱਠੇ ਹੋਏ ਸੀਗੇ, ਮਾਨਯੋਗ ਸਾਡੇ ਜਿਹੜੇ ਹਲਕਾ ਐਮਐਲਏ ਆ, ਉਹ ਉਹਨਾਂ ਨੇ ਵੈਸੇ ਤਾਂ ਕਈ ਦਿਨਾਂ ਤੋਂ ਹੀ ਉਹ ਕੋਸ਼ਿਸ਼ ਇਸ ਤਰ੍ਹਾਂ ਦੀ ਕਰ ਰਹੇ ਸੀਗੇ। ਤੁਹਾਨੂੰ ਪਤਾ ਵੀ ਜਦੋਂ ਕੋਈ ਗਲਤਫਹਿਮੀ ਹੁੰਦੀ ਹੈ ਤਾਂ ਉਹਨੂੰ ਸੌਰਟ ਆਊਟ ਕਰਨ ਥੋੜ੍ਹਾ ਜਿਹਾ ਟਾਈਮ ਲੱਗਦਾ। ਅੱਜ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸਾਰੇ ਇਕੱਠੇ ਮਿਲ ਕੇ ਬੈਠੇ ਸੀ, ਤਾਂ ਉਹ ਸਾਰੀਆਂ ਗੱਲਾਂ ਸੌਰਟ ਆਊਟ ਹੋ ਗਈਆਂ ਤੇ ਜਿਹੜੇ ਧਿਰ ਨੇ ਹਮਲਾ ਕੀਤਾ ਸੀ ਉਹਨਾਂ ਨੂੰ ਵੀ ਅਸੀਂ ਕਨਵਿੰਸ ਕੀਤਾ, ਉਹਨਾਂ ਨੂੰ ਕਾਗਜ਼ ਪੱਤਰ ਦਿਖਾਏ, ਡੀਸੀ ਸਾਹਿਬ ਦਾ ਹੁਕਮਾਂ ਬਾਰੇ ਦੱਸਿਆ ਤੇ ਸਰਕਾਰ ਦੇ ਪ੍ਰੋਗਰਾਮ ਬਾਰੇ ਵੀ ਦੱਸਿਆ, ਤਾਂ ਉਹਨਾਂ ਨੇ ਆਪਣੀ ਜਿਹੜੀ ਹੈ ਉਸ ਗੱਲ ਦੇ ਨਾਲ ਸਹਿਮਤੀ ਜਤਾਈ ਤੇ ਇਸ ਤਰ੍ਹਾਂ ਕਰਕੇ ਜਿਹੜਾ ਮਾਮਲਾ ਸੀਗਾ ਇਹ ਖਤਮ।
ਡਾਕਟਰ ਸਾਹਿਬ, ਗੱਲ ਕਰਦੇ ਹਾਂ ਇਸ ਮਾਮਲੇ ਨੂੰ ਲੈ ਕੇ 4 ਦਿਨ ਤੋਂ ਹੜਤਾਲ ਸੀ ਤੇ ਸ਼ਹਿਰ 'ਚ ਬੜੇ ਕੂੜੇ ਦੇ ਢੇਰ ਲੱਗੇ ਨੇ। ਇਸ ਮਾਮਲੇ ਦਾ ਹੱਲ ਤਾਂ ਹੋ ਗਿਆ, ਉਹਨਾਂ ਦਾ ਹੱਲ ਕਦ ਤੱਕ ਹੋਏਗਾ?
ਹਾਂਜੀ ਹਾਂ, ਨਹੀਂ, ਅਸੀਂ ਇਮੀਡੀਏਟਲੀ ਆਪਣੇ ਜੇਸੀਬੀ ਵਗੈਰਾ ਲਗਾ ਕੇ ਉਸ ਕੂੜੇ ਨੂੰ ਜਿਹੜਾ ਜਾਂ ਜਿਹੜਾ ਵੀ ਜੋ ਕੋਈ ਗੰਦਗੀ ਫੈਲੀ ਹੋਈ ਹੈ ਉਹਨੂੰ ਅਸੀਂ ਸਮੇਟਣ ਦੀ ਕੋਸ਼ਿਸ਼ ਕਰਾਂਗੇ ਅੱਜ ਹੀ, ਨਹੀਂ ਤਾਂ ਕੱਲ੍ਹ ਦੁਪਹਿਰੇ ਕੱਲ੍ਹ 11-12 ਵਜੇ ਤੱਕ ਇਹ ਸਾਰਾ ਜਿਹੜਾ ਸੌਰਟ ਆਊਟ ਹੋ ਜਾਏਗਾ।